ਸਰ, ਇਹ ਦਸ ਦਿਨ ਲਈ ਆਫਰ ਲਾਈ ਹੈ ਜੀ। ਕੋਈ ਵੀ ਨਕੋਦਰ ਦਾ ਜਿਹੜਾ ਨਿਵਾਸੀ ਹੈਗਾ ਆ, ਸਾਡੇ ਤੋਂ ਬੱਤੀ ਰੁਪਏ ਡੇਲੀ ਦੀ ਕਿਸ਼ਤ ਦੇ ਉੱਤੇ ਸਮਾਨ ਲੈ ਕੇ ਜਾ ਸਕਦਾ।
ਬੱਤੀ ਰੁਪਏ ਡੇਲੀ ਕਹਿ ਰਹੇ ਹੋ?
ਬੱਤੀ ਰੁਪਏ ਡੇਲੀ, ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬੱਤੀ ਰੁਪਏ ਡੇਲੀ ਦੀ ਕਿਸ਼ਤ ਦੇ ਕੇ ਸਮਾਨ ਲੈ ਕੇ ਜਾ ਸਕਦਾ ਜੀ। ਐਲਈਡੀ, ਵਾਸ਼ਿੰਗ ਮਸ਼ੀਨ ਹਰ ਇੱਕ ਦੇ ਉੱਤੇ ਲੱਗ ਜਾਂਦਾ। ਐਲਈਡੀ ਲੈਣੀ, ਵਾਸ਼ਿੰਗ ਮਸ਼ੀਨ ਲੈਣੀ ਹੈ, ਮੋਬਾਈਲ ਫੋਨ ਲੈਣੇ ਆ, ਕੋਈ ਵੀ ਪ੍ਰੋਡਕਟ ਛੋਟਾ ਲੈਣਾ ਤੁਸੀਂ ਤੀਹ ਹਜ਼ਾਰ ਤੱਕ, ਉਹਦੇ ਉੱਤੇ ਤੁਹਾਡੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਬਣਨੀ। ਜੇ ਤੁਸੀਂ ਏਸੀ ਲੈਣਾ ਚਾਹੁੰਦੇ ਹੋ, ਚੌਂਹਠ ਰੁਪਏ ਡੇਲੀ ਦੀ ਕਿਸ਼ਤ ਦੇ ਉੱਤੇ ਲੈ ਕੇ ਜਾ ਸਕਦੇ ਹੋ। ਇਸ ਤੋਂ ਇਲਾਵਾ ਸਾਡਾ ਲੱਕੀ ਡਰਾਅ ਦੇ ਲਾਸਟ ਚਾਂਸ ਹੈਗਾ, ਇਹਦੇ ਵਿੱਚ ਵੀ ਤੁਸੀਂ ਪਾ ਸਕਦੇ ਆ, ਤੁਹਾਡਾ ਕੂਪਨ ਪੈਣਾ ਆ ਔਰ ਨੈਕਸਟ ਮੰਥ ਅਸੀਂ ਲਾਈਵ ਡਰਾਅ ਕੱਢਣਾ, ਆਪਣੇ ਸ਼ੋਰੂਮ ਦੇ ਉੱਤੇ ਡਰਾਅ ਕੱਢਾਂਗੇ। ਤੇ ਨਵਾਂ ਲੱਕੀ ਡਰਾਅ ਵੀ ਸ਼ੁਰੂ ਹੋ ਜਾਊਗਾ। ਇਸ ਵਾਰੀ ਅਸੀਂ ਨਕੋਦਰ ਦੇ ਉੱਤੇ ਦੋ ਸਕੂਟਰੀਆਂ ਕੱਢਾਂਗੇ। ਹਰ ਇੱਕ ਮਾਡਲ ਮਿਲ ਜੂਗਾ ਔਰ ਪਹਿਲੀ ਵਾਰੀ ਇਹ ਦਸ ਦਿਨ ਲਈ ਜਿਹੜਾ ਏਸੀ ਦਾ ਪ੍ਰਾਈਸ ਰਹੂਗਾ, ਡੇਢ ਟਨ ਦਾ ਤਿੰਨ ਸਟਾਰ ਏਸੀ ਜਿਹੜਾ ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ, ਤਾਂ ਦੋ ਹਜ਼ਾਰ ਪੱਚੀ ਦਾ ਲੇਟੈਸਟ ਤੁਹਾਨੂੰ ਮਾਲ ਮਿਲੂਗਾ ਜੀ। ਤੀਹ ਹਜ਼ਾਰ ਅੱਠ ਸੌ ਦਾ ਪ੍ਰਾਈਸ ਹੈਗਾ, ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ ਏਸੀ ਹੈ। ਇਹਦੇ ਨਾਲ ਤੁਹਾਨੂੰ ਇਕਵੰਜਾ ਸੌ ਰੁਪਏ ਦੇ ਆਨਲਾਈਨ ਸ਼ਾਪਿੰਗ ਕੂਪਨ ਵੀ ਦੇਣੇ ਆ। ਦੇ ਉੱਤੇ ਇੱਕ ਐਕਸਟਰਾ ਗਿਫਟ ਦਵਾਂਗੇ ਸ਼ੋਰੂਮ ਨੂੰ। ਸ਼ੋਰੂਮ ਤੇ ਆ ਜਾਓ, ਵੀਡੀਓ ਸ਼ੇਅਰ ਕਰਕੇ ਹਰ ਕਸਟਮਰ ਨੂੰ ਇੱਕ ਗਿਫਟ ਦਵਾਂਗੇ ਐਕਸਟਰਾ, ਪਰ ਇਹ ਦਸ ਦਿਨ ਲਈ ਰਹੂਗੀ ਸਰ ਆਫਰ। ਪੁਰਾਣੀ ਸ਼ਾਪ ਮਾਈ ਇਲੈਕਟ੍ਰੋਨਿਕਸ ਹੈਗੀ ਹੈ, ਸਾਡੀ ਇੱਕੋ ਹੀ ਸ਼ਾਪ ਹੈ, ਅਸੀਂ ਇੱਕੋ ਹੀ ਸ਼ੋਰੂਮ ਰੱਖਿਆ, ਸਾਡਾ ਕੋਈ ਸ਼ੋਰੂਮ ਕਦੇ ਚੇਂਜ ਨਹੀਂ ਹੋਇਆ। ਲਾਈਵ ਅਸੀਂ ਲੱਕੀ ਡਰਾਅ ਅਸੀਂ ਆਪਣਾ ਕੱਢਦੇ ਹਾਂ, ਕੋਈ ਨਹੀਂ ਕਿ ਆਪਾਂ ਆਨਲਾਈਨ ਕੱਢਤਾ, ਲਾਈਵ ਲੱਕੀ ਡਰਾਅ ਔਰ ਇੱਕੋ ਇੱਕ ਸ਼ੋਰੂਮ ਮਾਈ ਇਲੈਕਟ੍ਰੋਨਿਕ ਜਿਹੜਾ ਟਿਕਿਆ ਡੀਲਰ ਆ ਔਰ ਟਿਕੇ ਸਾਡੇ ਬ੍ਰਾਂਡ ਆ, ਅਸੀਂ ਬ੍ਰਾਂਡ ਨਹੀਂ ਚੇਂਜ ਕਰਦੇ। ਤੇ ਇਹਦੇ ਰੇਟ ਪਰ ਮੈਂ ਤੁਹਾਡੀ ਵੀਡੀਓ ਲਈ ਸਪੈਸ਼ਲ ਵੀਡੀਓ ਪਾਈ ਹੈ। ਗਰਮੀਆਂ ਜਿਸ ਹਿਸਾਬ ਨਾਲ ਅਪਰੋਚ ਕਰਦੀਆਂ ਪਈਆਂ, ਪੂਰੇ ਸ਼ਹਿਰ 'ਚ ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਦਾ ਕੋਈ ਏਸੀ ਨਹੀਂ ਦਊਗਾ।
ਆਨਲਾਈਨ ਸਰਚ ਮਾਰ ਕੇ ਆਉਂਦਾਗਾ?
ਸਰ, ਆਨਲਾਈਨ ਚੈੱਕ ਕਰਿਓ, ਜੇ ਆਨਲਾਈਨ ਵੀ ਤੁਹਾਨੂੰ ਡੇਢ ਟਨ ਦਾ ਕੋਈ ਇਕਾਈ ਦਾ ਏਸੀ ਬ੍ਰਾਂਡਡ ਦੋ ਹਜ਼ਾਰ ਪੱਚੀ ਦਾ ਲੇਟੈਸਟ ਮਾਡਲ ਦੇ ਦੇਵੇ ਉਨੱਤੀ ਹਜ਼ਾਰ ਨੌਂ ਸੌ ਨੱਬੇ ਦਾ, ਮੈਂ ਡਬਲ ਦੇ ਦੂੰਗਾ ਜੀ। ਐਲਈਡੀ ਦੇ ਵਿੱਚ ਵੀ ਸਾਡੇ ਕੋਲ ਆਫਰ ਮਿਲ ਜਾਣੀ ਹੈ। ਬੱਤੀ ਇੰਚ ਦੀ ਜਿਹੜੀ ਐਲਈਡੀ ਹੈਗੀ ਸਾਡੇ ਕੋਲ, ਨੌਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ ਐਲਈਡੀ ਹੈ, ਨਾਲ ਇਹਦੇ ਵੀ ਤੁਹਾਨੂੰ ਇਕਵੰਜਾ ਸੌ ਰੁਪਏ ਦੇ ਕੂਪਨ ਮਿਲਣੇ ਜੀ। ਬਾਅਦ ਪਚੱਤਰ ਇੰਚ ਦੇ ਨਾਲ ਬੱਤੀ ਇੰਚ ਦੀ ਐਲਈਡੀ ਫ੍ਰੀ ਦੇ ਰਹੇ ਹਾਂ ਤੇ ਪਚਾਸੀ ਇੰਚ ਦੇ ਨਾਲ ਤਰਤਾਲੀ ਇੰਚ ਦੀ ਫ੍ਰੀ।
ਮਾਈ ਇਲੈਕਟ੍ਰੋਨਿਕ ਅੰਬੇਡਕਰ ਚੌਕ, ਜਿਹੜਾ ਵੱਖ-ਵੱਖ ਸਕੀਮਾਂ ਲਿਆਉਂਦਾ ਆ, ਗਰਮੀਆਂ ਦੇ ਤੋਹਫੇ, ਲੋਨ ਮੇਲਾ ਲਾਤਾ ਜੀ। ਬਾਹਰੋਂ ਸੁਣਿਆ ਸੀ, ਕਹਿੰਦੇ ਚੌਂਹਠ ਰੁਪਏ ਦੇ ਵਿੱਚ ਏਸੀ ਦੇ ਰਹੇ ਆ। ਜੀ ਹਾਂ, ਲੋਨ ਮੇਲੇ 'ਚ ਚੌਂਹਠ ਰੁਪਏ ਦੇ ਵਿੱਚ ਏਸੀ ਔਰ ਐਲਈਡੀ ਜਿਹੜੀ ਆ ਚੌਂਤੀ ਰੁਪਏ ਦੇ ਵਿੱਚ। ਚੌਂਤੀ ਜਾਂ ਬੱਤੀ, ਕੀ ਚੱਕਰ ਆ ਇਹਨਾਂ ਦਾ? ਚੌਂਹਠ ਰੁਪਏ ਦਾ ਕੀ ਚੱਕਰ ਆ? ਆਓ ਤੁਹਾਨੂੰ ਵੀ ਲੈ ਚੱਲਦੇ ਆ ਔਰ ਗੱਲਬਾਤ ਕਰਦੇ ਆ। ਅੰਦਰ ਸ਼ੋਰੂਮ ਤੇ ਮੌਜੂਦ ਆ, ਜਿਹੜਾ ਇੱਕੋ ਇੱਕ ਸ਼ੋਰੂਮ ਆ ਅੰਬੇਡਕਰ ਚੌਂਕ ਦੇ ਵਿੱਚ। ਪਿੱਛੇ ਪਿਆਰੀ ਜਿਹੀ ਦੇਖ ਰਹੇ ਹੋ ਸਕੂਟਰੀ, ਇਹ ਵੀ ਕੱਢਣੀ ਇਹਨਾਂ ਨੇ ਔਰ ਇੱਕ ਲੋਨ ਮੇਲਾ ਲਾਇਆ ਆ, ਚੌਂਹਠ ਰੁਪਏ ਦਾ ਆ, ਪਤਾ ਨਹੀਂ ਬੱਤੀ ਰੁਪਏ ਦਾ।
ਅਹ ਚੇਤਨ ਸਰ ਮੂੰਹ ਉਧਰ ਨੂੰ ਕਰਕੇ ਖੜੇ ਹੋ ਗਏ ਜਦੋਂ ਮੈਂ ਲੋਨ ਮੇਲੇ ਦੀ ਗੱਲ ਕੀਤੀ ਆ। ਇਹ ਕੀ ਹੈ ਜੀ, ਚੌਂਤੀ ਚੌਂਹਠ ਦਾ ਕੀ ਚੱਕਰ ਹੈ ਜੀ?
ਸਰ, ਇਹ ਦਸ ਦਿਨ ਲਈ ਆਫਰ ਲਾਈ ਹੈ ਜੀ। ਕੋਈ ਵੀ ਨਕੋਦਰ ਦਾ ਜਿਹੜਾ ਨਿਵਾਸੀ ਹੈਗਾ ਆ, ਸਾਡੇ ਤੋਂ ਬੱਤੀ ਰੁਪਏ ਡੇਲੀ ਦੀ ਕਿਸ਼ਤ ਦੇ ਉੱਤੇ ਸਮਾਨ ਲੈ ਕੇ ਜਾ ਸਕਦਾ।
ਬੱਤੀ ਰੁਪਏ ਡੇਲੀ ਕਹਿ ਰਹੇ ਹੋ?
ਬੱਤੀ ਰੁਪਏ ਡੇਲੀ, ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬੱਤੀ ਰੁਪਏ ਡੇਲੀ ਦੀ ਕਿਸ਼ਤ ਦੇ ਕੇ ਸਮਾਨ ਲੈ ਕੇ ਜਾ ਸਕਦਾ ਜੀ।
ਕੀ ਕੀ ਸਮਾਨ ਲੈ ਜਾ ਸਕਦੇ ਜੀ?
ਸਰ, ਐਲਈਡੀ, ਵਾਸ਼ਿੰਗ ਮਸ਼ੀਨ ਹਰ ਇੱਕ ਦੇ ਉੱਤੇ ਅਲੱਗ ਹੈ। ਜਿਹਦਾ ਐਲਈਡੀ ਲੈਣੀ, ਵਾਸ਼ਿੰਗ ਮਸ਼ੀਨ ਲੈਣੀ ਹੈ, ਮੋਬਾਈਲ ਫੋਨ ਲੈਣੇ ਆ, ਕੋਈ ਵੀ ਪ੍ਰੋਡਕਟ ਛੋਟਾ ਲੈਣਾ ਤੁਸੀਂ ਤੀਹ ਹਜ਼ਾਰ ਤੱਕ, ਉਹਦੇ ਉੱਤੇ ਤੁਹਾਡੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਬਣਨੀ। ਜੇ ਤੁਸੀਂ ਏਸੀ ਲੈਣਾ ਚਾਹੁੰਦੇ ਹੋ, ਚੌਂਹਠ ਰੁਪਏ ਡੇਲੀ ਦੀ ਕਿਸ਼ਤ ਦੇ ਉੱਤੇ ਲੈ ਕੇ ਜਾ ਸਕਦੇ ਹੋ।
ਹਾਂ ਭਾਜੀ, ਗਰਮੀ ਆ ਰਹੀ ਆ, ਸਿਰਫ ਤੇ ਸਿਰਫ ਚੌਂਹਠ ਰੁਪਏ ਦੇ ਵਿੱਚ ਏਸੀ।
ਚੌਂਹਠ ਰੁਪਏ ਦੇ ਵਿੱਚ ਏਸੀ ਹੈ। ਤੁਸੀਂ ਜਿਹੜਾ ਆਪਣੇ ਅਕਾਊਂਟ ਤੋਂ ਤੁਹਾਡੀ ਕਿਸ਼ਤ ਕੱਟ ਹੋਊਗੀ ਜੀ, ਬਜਾਜ ਫਾਈਨਾਂਸ ਦੇ ਨਾਲ ਟਾਈ ਅਪ ਹੈਗਾ ਸਾਡਾ, ਤੁਹਾਡਾ ਬਜਾਜ ਦਾ ਕਾਰਡ ਬਣਿਆ, ਚੌਂਹਠ ਰੁਪਏ ਡੇਲੀ ਦੀ ਕਿਸ਼ਤ ਦੇ ਉੱਤੇ ਤੁਸੀਂ ਏਸੀ ਲੈ ਕੇ ਜਾ ਸਕਦੇ ਹੋ।
ਵਾਹ ਜੀ ਵਾਹ, ਲੱਗ ਗਿਆ ਕਹਿੰਦੇ ਮੇਲਾ, ਗਰਮੀਆਂ ਦੇ ਵਿੱਚ ਲੁੱਟ ਲਓ ਨਜ਼ਾਰੇ ਠੰਡ ਦੇ। ਚੌਂਹਠ ਰੁਪਏ ਇੱਕ ਦੇਣੇ ਤੁਸੀਂ ਇੱਕ ਦਿਨ ਦੇ, ਸਿਰਫ ਤੇ ਸਿਰਫ ਚੌਂਹਠ ਰੁਪਏ ਤੇ ਏਸੀ ਲੈ ਜਾਣਾ ਘਰ।
ਇਸ ਤੋਂ ਇਲਾਵਾ ਸਾਡਾ ਲੱਕੀ ਡਰਾਅ ਦੇ ਲਾਸਟ ਚਾਂਸ ਹੈਗਾ, ਇਹਦੇ ਵਿੱਚ ਵੀ ਤੁਸੀਂ ਪਾ ਸਕਦੇ ਆ, ਤੁਹਾਡਾ ਕੂਪਨ ਪੈਣਾ ਆ ਔਰ ਨੈਕਸਟ ਮੰਥ ਅਸੀਂ ਲਾਈਵ ਡਰਾਅ ਕੱਢਣਾ, ਆਪਣੇ ਸ਼ੋਰੂਮ ਦੇ ਉੱਤੇ ਡਰਾਅ ਕੱਢਾਂਗੇ। ਇਹ ਸਕੂਟਰੀ ਵੀ ਤੁਹਾਨੂੰ ਮਿਲੂਗੀ ਤੇ ਨਵਾਂ ਲੱਕੀ ਡਰਾਅ ਵੀ ਸ਼ੁਰੂ ਹੋ ਜਾਊਗਾ। ਇਸ ਵਾਰੀ ਅਸੀਂ ਨਕੋਦਰ ਦੇ ਉੱਤੇ ਦੋ ਸਕੂਟਰੀਆਂ ਕੱਢਾਂਗੇ।
ਵਾਹ ਜੀ ਵਾਹ, ਅੱਗੇ ਇੱਕ ਕੱਢਦੇ ਹੁੰਦੇ, ਐਤਕੀ ਕਹਿੰਦੇ ਦੋ ਸਕੂਟਰੀਆਂ ਵੀ ਕੱਢਾਂਗੇ। ਆਹ ਸਕੂਟਰੀਆਂ ਪਿਆਰੀਆਂ ਜੀਆਂ ਖੜੀਆਂ ਆ। ਔਰ ਇਨਾਮ, ਇਹ ਜਿਹੜੇ ਇਨਾਮ ਆ, ਇਹ ਹੋ ਚੁੱਕਾ ਜੀ?
ਹਾਂ, ਇਹ ਬਾਕਸ ਭਰ ਚੁੱਕਾ ਸਰ। ਇਹ ਆਪਾਂ ਨੈਕਸਟ ਮੰਥ ਹੁਣ ਲਾਈਵ ਡਰਾਅ ਕੱਢਾਂਗੇ ਜੀ।
ਵਾਹ ਜੀ ਵਾਹ, ਕਹਿੰਦੇ ਬਾਕਸ ਭਰ ਚੁੱਕਾ। ਅਹ ਭਾਜੀ, ਕਿਹੜੇ ਕਿਹੜੇ ਆਪਣੇ ਕੋਲ ਬ੍ਰਾਂਡਡ, ਕਿਹੜੇ ਕਿਹੜੇ ਬ੍ਰਾਂਡ?
ਸਰ, ਸਾਡੇ ਕੋਲ ਤੁਹਾਨੂੰ ਹਾਇਰ ਮਿਲ ਜੂਗਾ, ਉਸ ਤੋਂ ਇਲਾਵਾ ਐਲ ਜੀ ਮਿਲ ਜੂਗਾ, ਲੋਇਡ ਮਿਲ ਜੂਗਾ, ਮਿਸਤੂਬਿਸ਼ੀ ਮਿਲ ਜੂਗਾ, ਓਨੀਡਾ ਮਿਲ ਜੂਗਾ, ਡਾਈਕਨ ਮਿਲ ਜੂਗਾ।
ਬਸ ਕਰੋ ਬਸ, ਸਾਰਾ ਹੀ ਗਿਣਾ ਦਿੰਦੇ ਤੁਸੀਂ ਤਾਂ, ਕੋਈ ਛੱਡਿਆ ਹੀ ਕੁਛ ਨਹੀਂ।
ਸਰ, ਸਾਰੇ ਬ੍ਰਾਂਡ ਮਿਲ ਜੂਗੇ। ਮੋਬਾਈਲਾਂ ਦੇ ਵਿੱਚ ਸੈਮਸੰਗ ਮਿਲ ਜੂਗਾ, ਵੀਵੋ ਮਿਲ ਜੂਗਾ ਔਰ ਹਰ ਇੱਕ ਦੇ ਉੱਤੇ ਤੁਹਾਨੂੰ ਫਾਈਨਾਂਸ ਦੀ ਸਕੀਮ ਮਿਲੂਗੀ ਸਰ।
ਏਸੀ ਕਹਿੰਦੇ ਆ ਕਿ ਗਰਮੀ ਅੱਗੇ ਨਾਲੋਂ ਵੀ ਜ਼ਿਆਦਾ ਪੈਣੀ ਆ, ਠੰਡ ਘੱਟ ਪਈ ਆ। ਏਸੀ ਦੇ ਜਿਹੜਾ ਚੌਂਹਠ ਰੁਪਏ ਦੇ ਲੋਨ ਮੇਲਾ ਲਾਇਆ, ਉਹਦੇ ਵਿੱਚ ਕਿਹੜਾ ਕਿਹੜੇ ਏਸੀ ਲੈ ਸਕਦੇ?
ਸਰ, ਹਰ ਇੱਕ ਮਾਡਲ ਮਿਲ ਜੂਗਾ ਔਰ ਪਹਿਲੀ ਵਾਰੀ ਇਹ ਦਸ ਦਿਨ ਲਈ ਜਿਹੜਾ ਏਸੀ ਦਾ ਪ੍ਰਾਈਸ ਰਹੂਗਾ, ਡੇਢ ਟਨ ਦਾ ਥ੍ਰੀ ਸਟਾਰ ਏਸੀ ਜਿਹੜਾ ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ, ਉਹ ਵੀ
ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ। ਜਦੋਂ ਭਾਜੀ ਸੀਜ਼ਨ ਆ ਜਾਂਦਾ, ਫਿਰ ਸਟਾਕ ਨਿਲ।
ਸਰ, ਦਸ ਦਿਨ ਲਈ ਤੁਹਾਨੂੰ ਦੇ ਰਹੇ ਹਾਂ, ਇਹਦੇ ਸਟਾਕ ਵੀ ਮਿਲੂਗਾ, ਜਿੰਨੇ ਮਰਜ਼ੀ ਪੀਸ ਲੈ ਲਓ, ਉਨੱਤੀ ਹਜ਼ਾਰ ਨੌਂ ਸੌ ਨੱਬੇ ਦਾ ਔਰ ਇਹ ਵੀ ਕੰਪਨੀ ਦਾ ਹੋਊਗਾ, ਅਕਾਈ ਕੰਪਨੀ ਦਾ ਬ੍ਰਾਂਡਡ ਏਸੀ।
ਇਕਾਈ ਦਾ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ ਤੇ ਕਿਸ਼ਤ ਸਿਰਫ ਤੇ ਸਿਰਫ ਚੌਂਹਠ ਰੁਪਏ। ਸਰ, ਦਿਖਾਓਗੇ ਸਾਨੂੰ ਜਰਾ?
ਆਓ ਸਰ, ਮੈਂ ਏਸੀ ਦਿਖਾ ਦੇਣਾ ਜੀ।
ਹਾਂਜੀ, ਕਿਹੜਾ ਏਸੀ ਹੈ ਜੀ? ਕਿੰਨਾ?
ਸਰ, ਅਕਾਈ ਦਾ ਆਊਗਾ ਜੀ, ਹੈਵੀ ਡਿਊਟੀ ਏਸੀ ਹੈਗਾ ਫੋਰ ਵੇ ਸਵਿੰਗ ਦੇ ਨਾਲ, ਪੰਜ ਸਾਲ ਦੀ ਪੀਸੀਬੀ ਦੀ ਵਾਰੰਟੀ ਹੈ, ਦਸ ਸਾਲ ਦੀ ਕੰਪਰੈਸਰ ਦੀ ਵਾਰੰਟੀ ਹੈਗੀ ਹੈ ਜੀ। ਤੁਸੀਂ ਚੈੱਕ ਕਰ ਲਓ, ਲੇਟੈਸਟ ਦੋ ਹਜ਼ਾਰ ਚੌਵੀ ਦਾ ਮਾਲ ਤੁਹਾਨੂੰ ਮਿਲੂਗਾ, ਜਿਹੜਾ ਪੱਚੀ ਦਾ, ਦੋ ਹਜ਼ਾਰ ਪੱਚੀ ਦਾ ਲੇਟੈਸਟ ਤੁਹਾਨੂੰ ਮਾਲ ਮਿਲੂਗਾ ਜੀ।
ਤੀਹ ਹਜ਼ਾਰ ਅੱਠ ਸੌ ਦਾ ਪ੍ਰਾਈਸ ਸੀਗਾ, ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ ਏਸੀ ਹੈ। ਇਹਦੇ ਨਾਲ ਤੁਹਾਨੂੰ ਇਕਵੰਜਾ ਸੌ ਰੁਪਏ ਦੇ ਆਨਲਾਈਨ ਸ਼ਾਪਿੰਗ ਕੂਪਨ ਵੀ ਦੇਣੇ ਆ।
ਸ਼ਾਪਿੰਗ ਕੂਪਨ ਔਰ ਸਰ ਵੀਡੀਓ ਸ਼ੇਅਰ ਵੀ ਹੋਣੀ ਆ, ਸ਼ੇਅਰ ਤੇ ਕੀ ਦੇ ਰਹੇ ਹੋ ਐਤਕੀ?
ਸ਼ੇਅਰ ਦੇ ਉੱਤੇ ਇੱਕ ਐਕਸਟਰਾ ਗਿਫਟ ਦਵਾਂਗੇ ਸ਼ੋਰੂਮ ਨੂੰ। ਸ਼ੋਰੂਮ ਤੇ ਆ ਜਾਓ, ਵੀਡੀਓ ਸ਼ੇਅਰ ਕਰਕੇ ਹਰ ਕਸਟਮਰ ਨੂੰ ਇੱਕ ਗਿਫਟ ਦਵਾਂਗੇ ਐਕਸਟਰਾ, ਪਰ ਇਹ ਦਸ ਦਿਨ ਲਈ ਰਹੂਗੀ ਸਰ ਆਫਰ, ਦਸ ਦਿਨ ਤੋਂ ਬਾਅਦ ਨਹੀਂ।
ਸਿਰਫ ਤੇ ਸਿਰਫ ਦਸ ਦਿਨ ਲਈ। ਅਹ ਇੱਕ ਦੁਕਾਨ ਸ਼ਾਪ ਦਾ ਨਾਮ ਔਰ ਲੋਕੇਸ਼ਨ ਦੱਸ ਦਿਓ ਜੀ।
ਸਰ, ਸਭ ਤੋਂ ਪੁਰਾਣੀ ਸ਼ਾਪ ਮਾਈ ਇਲੈਕਟ੍ਰੋਨਿਕਸ ਹੈਗੀ ਹੈ। ਸਾਡੀ ਇੱਕੋ ਹੀ ਸ਼ਾਪ ਹੈ, ਅਸੀਂ ਇੱਕੋ ਹੀ ਸ਼ੋਰੂਮ ਰੱਖਿਆ, ਸਾਡਾ ਕੋਈ ਸ਼ੋਰੂਮ ਕਦੇ ਚੇਂਜ ਨਹੀਂ ਹੋਇਆ। ਲਾਈਵ ਅਸੀਂ ਲੱਕੀ ਡਰਾਅ ਅਸੀਂ ਆਪਣਾ ਕੱਢਦੇ ਹਾਂ, ਕੋਈ ਨਹੀਂ ਕਿ ਆਪਾਂ ਆਨਲਾਈਨ ਕੱਢਤਾ, ਲਾਈਵ ਲੱਕੀ ਡਰਾਅ। ਇੱਕੋ ਇੱਕ ਸ਼ੋਰੂਮ ਮਾਈ ਇਲੈਕਟ੍ਰੋਨਿਕ ਜਿਹੜਾ ਟਿਕਿਆ ਡੀਲਰ ਆ ਔਰ ਟਿਕੇ ਸਾਡੇ ਬ੍ਰਾਂਡ ਆ, ਅਸੀਂ ਬ੍ਰਾਂਡ ਨਹੀਂ ਚੇਂਜ ਕਰਦੇ।
ਟਿਕੇ ਕਹਿੰਦੇ ਬ੍ਰਾਂਡ ਆ ਉਹ ਟਿਕੇ ਹੀ ਏਸੀ ਆ, ਬੜੇ ਪਿਆਰੇ ਆ ਜੀ। ਰੇਟ ਵੀ ਅੱਜ ਕੱਲ ਦਸ ਦਿਨ ਦੇ ਲਈ ਹੈ, ਦਸ ਦਿਨ ਤੋਂ ਬਾਅਦ ਮੈਂ ਕਿਹਾ ਲੱਭਣਾ ਨਹੀਂ ਫਿਰ।
ਸਰ, ਦਸ ਦਿਨ ਤੋਂ ਬਾਅਦ ਇਹੀ ਅਸੀਂ ਤੁਹਾਨੂੰ ਚੌਂਤੀ ਹਜ਼ਾਰ ਨੌਂ ਸੌ ਨੱਬੇ ਦਾ ਦੇਵਾਂਗੇ ਇਹੀ ਸ਼ੋਰੂਮ।
ਰੇਟ ਵਧਾ ਦੇਣਾ, ਵੱਧ ਜਾਣਾ।
ਹਾਂਜੀ, ਵੱਧ ਗਏ ਇਹਦੇ ਰੇਟ, ਪਰ ਮੈਂ ਤੁਹਾਡੀ ਵੀਡੀਓ ਦੀ ਸਪੈਸ਼ਲ ਵੀਡੀਓ ਪਾਈ ਹੈ। ਗਰਮੀਆਂ ਜਿਸ ਹਿਸਾਬ ਨਾਲ ਅਪਰੋਚ ਕਰਦੀਆਂ ਪਈਆਂ, ਪੂਰੇ ਸ਼ਹਿਰ 'ਚ ਤੁਹਾਨੂੰ ਉਨੱਤੀ ਹਜ਼ਾਰ ਨੌਂ ਸੌ ਨੱਬੇ ਦਾ ਕੋਈ ਏਸੀ ਨਹੀਂ ਦਊਗਾ।
ਫੋਨ ਨੰਬਰ ਵੀ ਆਪਣਾ ਇੱਕ ਵਾਰੀ ਦੱਸ ਦਿਓ, ਲੋਕੇਸ਼ਨ ਵੀ
ਸਰ, ਅੱਠ ਸੱਤ ਦੋ ਸੱਤ ਅੱਠ ਦੋ ਅੱਠ ਚਾਰ ਚਾਰ ਚਾਰ।
ਇੱਕ ਵਾਰੀ ਫਿਰ ਦੁਬਾਰਾ ਦੱਸੋ।
ਅੱਠ ਸੱਤ ਦੋ ਸੱਤ ਅੱਠ ਦੋ ਅੱਠ ਚਾਰ ਚਾਰ ਚਾਰ। ਸਾਡਾ ਅੰਬੇਦਕਰ ਚੌਂਕ ਦੇ ਵਿੱਚ ਸ਼ੋਰੂਮ ਹੈਗਾ, ਨਰੰਗ ਢਾਬੇ ਦੇ ਇੱਕਦਮ ਨਾਲ ਜੀ।
ਨਰੰਗ ਢਾਬੇ ਦੇ ਇੱਕ ਦਾ ਨਾਲ ਸ਼ੋਰੂਮ ਹੈਗਾ। ਅਕਾਈ ਦਾ ਏਸੀ ਆ ਜਿਹੜਾ ਗਰਮੀਆਂ ਦੇ ਵਿੱਚ ਤੁਹਾਨੂੰ ਠੰਡਕ ਦਊਗਾ, ਠੰਡੀਆਂ ਹਵਾਵਾਂ ਤੁਸੀਂ ਲਓਗੇ। ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਏਸੀ, ਚੌਂਹਠ ਰੁਪਏ ਸਿਰਫ ਤੇ ਸਿਰਫ ਕਿਸ਼ਤ ਦੇ ਵਿੱਚ।
ਚੌਂਹਠ ਰੁਪਏ ਕਿਸ਼ਤ ਮਿਲੂਗੀ, ਦਸ ਦਿਨ ਲਈ ਆਫਰ ਹੋਊਗੀ। ਵੀਡੀਓ ਸ਼ੇਅਰ ਕਰਕੇ ਆਣਾ ਪਊਗਾ ਤੁਹਾਨੂੰ ਔਰ ਮਾਈ ਇਲੈਕਟ੍ਰੋਨਿਕਸ ਤੇ ਹੀ ਆਫਰ ਮਿਲਣੀ ਹੈ, ਹੋਰ ਕਿਤੇ ਤੁਹਾਨੂੰ ਇਹ ਆਫਰ ਨਹੀਂ ਮਿਲਣੀ ਜੀ।
ਬਿਲਕੁਲ ਜੀ, ਕਹਿੰਦੇ ਮਾਈ ਇਲੈਕਟ੍ਰੋਨਿਕ ਤੇ ਹੀ ਆਫਰ ਮਿਲਣੀ ਆ, ਹੋਰ ਕਿਤੇ ਆਫਰ ਨਹੀਂ ਮਿਲਣੀ। ਅਕਾਈ ਦਾ ਕੰਪਨੀ ਦਾ ਅਕਾਈ ਦਾ ਏਸੀ ਆ ਉਨੱਤੀ ਨੌ ਸੌ ਨੱਬੇ ਦਾ, ਸਿਰਫ ਤੇ ਸਿਰਫ ਚੌਂਹਠ ਰੁਪਏ ਕਿਸ਼ਤ। ਇਸ ਤੋਂ ਇਲਾਵਾ ਜੀ?
ਸਰ, ਇਸ ਤੋਂ ਇਲਾਵਾ ਤੁਹਾਨੂੰ ਲੋਇਡ ਵੀ ਸਾਡੇ ਕੋਲ ਬ੍ਰਾਂਡ ਮਿਲ ਜੂਗਾ। ਅਸੀਂ ਆਥੋਰਾਈਜ਼ਡ ਡੀਲਰ ਆ, ਜਿੱਥੇ ਮਰਜ਼ੀ ਤੁਸੀਂ ਸਾਡੀ ਚੈੱਕ ਕਰਾ ਕੇ ਆਓ। ਕੋਈ ਵੀ ਸਾਨੂੰ ਜੇ ਅਨਆਥੋਰਾਈਜ਼ ਅਪਰੂਵ ਕਰਦਾ, ਜੋ ਜੁਰਮਾਨਾ ਲਾਣਾ ਹੋਊਗਾ ਮੈਂ ਦੇਣ ਨੂੰ ਤਿਆਰ ਆ।
ਵਾਹ ਜੀ ਵਾਹ।
ਜਿਹੜਾ ਵੀ ਸਮਾਨ ਸਾਡੀ ਛੱਤ ਦੇ ਥੱਲੇ ਪਿਆ ਆ, ਆਥੋਰਾਈਜ਼ਡ ਹੈਗਾ, ਚਾਹੇ ਲੋਇਡ ਹੈ, ਚਾਹੇ ਉਹ ਮਿਤਸੁਬਿਸ਼ੀ ਹੈ, ਚਾਹੇ ਹਾਇਰ ਹੈ, ਚਾਹੇ ਸਾਡੇ ਕੋਲ ਵੋਲਟਾਸ ਪਿਆ, ਚਾਹੇ ਓਨੀਡਾ ਪਿਆ, ਚਾਹੇ ਗੋਦਰੇਜ ਪਿਆ, ਹਰ ਇੱਕ ਕੰਪਨੀ ਦਾ ਏਸੀ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣਾ ਜੀ।
ਸਰ, ਪਹਿਲੇ ਸਭ ਨਾਲ ਮੈਂ ਅੱਗੇ ਵੀ ਜਦੋਂ ਆਉਣਾ ਹੁੰਦਾ ਤੁਹਾਡੇ ਕੋਲ ਗੱਲ ਇੱਕੋ ਕਰਦਾ ਨਾ, ਆਨਲਾਈਨ ਸਰਚ ਮਾਰ ਕੇ ਆਉਂਦਾ ਗਾ।
ਸਰ, ਆਨਲਾਈਨ ਚੈੱਕ ਕਰਿਓ, ਜੇ ਆਨਲਾਈਨ ਵੀ ਤੁਹਾਨੂੰ ਡੇਢ ਟਨ ਦਾ ਕੋਈ ਅਕਾਈ ਦਾ ਏਸੀ ਬ੍ਰਾਂਡਡ ਦੋ ਹਜ਼ਾਰ ਪੱਚੀ ਦਾ ਲੇਟੈਸਟ ਮਾਡਲ ਦੇ ਦੇਵੇ ਉਨੱਤੀ ਹਜ਼ਾਰ ਨੌਂ ਸੌ ਨੱਬੇ ਦਾ, ਮੈਂ ਡਬਲ ਦੇ ਦੂੰਗਾ ਜੀ।
ਆਹ ਤਾਂ ਬੜੀ ਵੱਡੀ ਗੱਲ ਕਹਿ ਜੀ ਇਹਨਾਂ ਨੇ। ਕਹਿੰਦੇ ਚੈੱਕ ਕਰਕੇ ਆਈਓ, ਆਨਲਾਈਨ ਚੈੱਕ ਕਰਕੇ ਆਈਓ। ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਜਿਹੜਾ ਇਕਾਈ ਦਾ ਏਸੀ ਆ, ਜੇ ਉਹ ਮਿਲ ਜਵੇ ਤੇ ਡਬਲ ਪੈਸੇ ਦੇਵਾਂਗੇ।
ਹਾਂਜੀ ਸਰ, ਲੇਟੈਸਟ ਮਾਡਲ ਹੋਣਾ ਚਾਹੀਦਾ ਜਿਹੜਾ ਅਸੀਂ ਮਾਡਲ ਦੇ ਰਹੇ ਹਾਂ। ਨਾਲ ਤੁਹਾਨੂੰ ਅਸੀਂ ਇਕਵੰਜਾ ਸੌ ਰੁਪਏ ਦੇ ਕੂਪਨ ਵੀ ਦੇਣੇ ਆ।
ਕੂਪਨ ਇਕਵੰਜਾ ਸੌ ਦੇ ਨਾਲ ਤੇ ਕਿਸ਼ਤ ਤੇ ਸਿਰਫ ਚੌਂਹਠ ਰੁਪਈਆ।
ਚੌਂਹਠ ਰੁਪਏ ਡੇਲੀ ਦੀ।
ਹੋਰ ਕਾਹਤੇ ਲੋਨ ਮੇਲਾ ਲਾਇਆ ਜੀ?
ਸਰ, ਆਓ, ਐਲ ਈ ਡੀ ਦੇ ਵਿੱਚ ਵੀ ਸਾਡੇ ਕੋਲ ਆਫਰ ਮਿਲ ਜਾਣੀ ਹੈ। ਬੱਤੀ ਇੰਚ ਦੀ ਜਿਹੜੀ ਐਲ ਈ ਡੀ ਹੈਗੀ ਸਾਡੇ ਕੋਲ, ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਐਲ ਈ ਡੀ ਹੈ, ਨਾਲ ਇਹਦੇ ਵੀ ਤੁਹਾਨੂੰ ਇਕਵੰਜਾ ਸੌ ਰੁਪਏ ਦੇ ਕੂਪਨ ਮਿਲਣੇ ਜੀ।
ਇਕਵੰਜਾ ਸੌ ਰੁਪਏ ਦੇ ਕੂਪਨ ਐਲ ਈ ਡੀ ਦੇ ਨਾਲ ਮਿਲਨੇ ਆ ਔਰ ਇਹਦੀ ਕਿਸ਼ਤ ਮੈਂ ਸੁਣਿਆ ਕੁਛ ਚੌਂਹਠ ਨਾਲੋਂ ਵੀ ਘੱਟ ਆ।
ਇਹਦੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਹੋਊਗੀ ਜੀ।
ਕਿੰਨੀ? ਇੱਕ ਵਾਰ ਫੇਰ ਦੱਸਿਓ ਜੀ।
ਬੱਤੀ ਰੁਪਏ ਡੇਲੀ ਸਰ।
ਸੋਚ ਲਓ ਇੱਕ ਵਾਰੀ।
ਸਰ, ਸੌ ਪਰਸੈਂਟ। ਤੁਸੀਂ ਮੇਰੇ ਕੋਲ ਮੋਬਾਈਲ ਫੋਨ ਲੈਣਾ, ਮੋਬਾਈਲ ਫੋਨ ਤੇ ਵੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਮਿਲ ਜੂਗੀ ਜੀ।
ਬੱਤੀ ਰੁਪਏ ਸਿਰਫ ਤੇ ਸਿਰਫ, ਕਹਿੰਦੇ ਬੱਤੀ ਰੁਪਏ ਤੁਸੀਂ ਦੇਣੇ ਆ ਰੋਜ਼ ਦੇ ਤੇ ਐਲ ਈ ਡੀ ਆਪਣੇ ਘਰ ਲੈ ਜਾਣੀ ਆ। ਖੂਬਸੂਰਤ ਐਲਈਡੀਆਂ ਬਹੁਤ, ਹੋਰ ਵੀ ਇਸ ਤੋਂ ਇਲਾਵਾ ਵੱਡੀਆਂ ਵੱਡੀਆਂ ਐਲਈਡੀਆਂ ਆ ਗਈਆਂ। ਜਾਣਾਂਗੇ ਥੋੜਾ ਜਿਹਾ ਹੋਰ ਕੁਝ ਲੋਨ ਮੇਲੇ ਦੇ ਬਾਰੇ।
ਤੁਹਾਨੂੰ ਹਰ ਇੱਕ ਪ੍ਰੋਡਕਟ ਜਿਹੜਾ ਸਾਡੇ ਸ਼ੋਰੂਮ ਦੇ ਵਿੱਚ ਹੈ, ਜੇ ਕਿਸੇ ਦੀ ਕੋਠੀ ਨਵੀਂ ਬਣਦੀ ਪਈ ਹੈ, ਕਿਸੇ ਨੂੰ ਇਨਬਿਲਟ ਅਪਲਾਈਐਂਸਿਸ ਚਾਹੀਦੇ, ਸਾਡੇ ਨਕੋਦਰ ਦੇ ਵਿੱਚ ਕਿਸੇ ਕੋਲ ਡਿਸਪਲੇ ਦੇ ਉੱਤੇ ਨਹੀਂ ਹੈਗੇ। ਸਾਡੇ ਕੋਲ ਇਨਬਿਲਟ O T G ਤੁਹਾਨੂੰ ਚਾਹੀਦਾ ਹੈ, ਇਨਬਿਲਟ ਮਾਈਕ੍ਰੋਵੇਵ ਚਾਹੀਦਾ ਹੈ, ਚਿਮਨੀ ਚੁੱਲ੍ਹੇ ਚਾਹੀਦੇ ਆ, ਬਿਲਟ ਇਨ ਹੌਬ ਚਾਹੀਦੀ ਹੈ ਜਿਹੜੀ ਨਹੀਂ ਮਿਲਦੀ, ਜਿਹੜੀ ਚੀਜ਼ ਨਕੋਦਰ ਦੇ ਵਿੱਚ ਫੈਸਿਲਿਟੀ ਨਹੀਂ ਹੈਗੀ, ਅਸੀਂ ਉਹ ਵੀ ਫੈਸਿਲਿਟੀ ਲੈ ਕੇ ਬੈਠੇ ਹਾਂ ਇੱਥੇ। ਤੁਹਾਨੂੰ ਲਾਈਵ ਹਰ ਇੱਕ ਪ੍ਰੋਡਕਟ ਡਿਸਪਲੇ ਦੇ ਉੱਤੇ ਮਿਲੂਗਾ। ਔਰ ਜੇ ਕਿਸੇ ਦਾ ਹੱਥ ਨਹੀਂ ਪੈਂਦਾ, ਕਿਸੇ ਨੇ ਬਲਕ ਪ੍ਰੋਡਕਟ ਲੈਣੇ, ਜਿੱਦਾਂ ਸਪੋਜ਼ ਸਾਰੇ ਕੋਠੀ ਦਾ ਸਮਾਨ ਲੈਣਾ ਆ, ਅਸੀਂ ਉਹਨੂੰ ਬੜੇ ਆਰਾਮ ਨਾਲ ਆਸਾਨ ਕਿਸ਼ਤਾਂ 'ਚ ਦੇਵਾਂਗੇ। ਜੇ ਇੱਕ ਏਸੀ ਦੀ ਚੌਂਹਠ ਰੁਪਏ ਕਿਸ਼ਤ ਆ, ਤਾਂ ਆਪਾਂ ਉਸ ਹਿਸਾਬ ਨਾਲ ਇੰਟੂ ਕਰ ਲਵੇ, ਉਨੀ ਕਿਸ਼ਤਾਂ ਉਸ ਹਿਸਾਬ ਨਾਲ ਰੇਟ ਵਧੂਗਾ ਜੀ।
ਮੰਨ ਲਓ ਜੇ ਕਿਸੇ ਨੇ ਪੰਜ ਏਸੀ ਲੈਣੇ ਆ, ਮੰਨ ਲਓ
ਤੇ ਚੌਂਹਠ ਨੂੰ ਪੰਜ ਨਾਲ ਕਰ ਗੁਣਾ ਜੀ।
ਪੰਜ ਏਸੀ ਵੀ ਲਵਾ ਲਵੇ,
ਹਾਂਜੀ, ਪੰਜ ਵੀ ਲਵਾ ਲਵੇ। ਦਸ ਦਿਨ ਲਈ ਲੋਨ ਮੇਲਾ ਲੱਗਿਆ ਹੈ, ਤੁਸੀਂ ਮੇਰੇ ਤੋਂ ਪੰਜ ਲੱਖ ਦਾ ਸਮਾਨ ਇਕੱਠਾ ਫਾਈਨਾਂਸ ਕਰਾ ਲਓ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ ਜੀ। ਇਸ ਤੋਂ ਬਾਅਦ ਐਲਈਡੀਆਂ ਵੱਡੀ ਚਾਹੀਦੀ ਹੈ ਕਿਸੇ ਨੂੰ, ਪਚੱਤਰ ਇੰਚ, ਪਚਾਸੀ ਇੰਚ ਸਾਡੇ ਕੋਲ ਡਿਸਪਲੇ ਦੇ ਉੱਤੇ ਹੈ। ਪਚੱਤਰ ਇੰਚ ਦੇ ਉੱਤੇ ਸਪੈਸ਼ਲ ਰੇਟ ਕੱਟ ਹੋਇਆ ਹੈ। ਉਸ ਤੋਂ ਬਾਅਦ ਪਚੱਤਰ ਇੰਚ ਦੇ ਨਾਲ ਬੱਤੀ ਇੰਚ ਦੀ ਐਲਈਡੀ ਫ੍ਰੀ ਦੇ ਰਹੇ ਹਾਂ।
ਪਝੱਤਰ ਦੇ ਨਾਲ ਬੱਤੀ ਦੀ ਫ੍ਰੀ ਬਿਲਕੁਲ ਹੀ,
ਤੇ ਪਚਾਸੀ ਇੰਚ ਦੇ ਨਾਲ ਤਰਤਾਲੀ ਇੰਚ ਦੀ ਫ੍ਰੀ।
ਪਚਾਸੀ ਇੰਚ ਦੇ ਨਾਲ ਤਰਤਾਲੀ ਇੰਚ ਦੀ ਬਿਲਕੁਲ ਫ੍ਰੀ ਲੈ ਜਾਓ ਜੀ।
ਮੈਂ ਤੁਹਾਨੂੰ ਐਲਈਡੀ ਦਿਖਾ ਦਿੰਦਾ ਆ ਔਰ ਉਹਦੇ ਉੱਤੇ ਵੀ ਤੁਹਾਨੂੰ ਚੌਂਹਠ ਰੁਪਏ ਦੀ ਕਿਸ਼ਤ ਆ।
ਇਹ ਦਿਨ ਭਾਜੀ ਵੀਡੀਓ ਸ਼ੇਅਰ ਬਹੁਤ ਹੋਣੀ ਆ ਔਰ ਸਮਾਨ ਦੇਣਾ ਪੈਣਾ ਸਾਰਾ ਤੁਹਾਨੂੰ।
ਸਰ, ਸਮਾਨ ਮਿਲੂਗਾ, ਹਰ ਇੱਕ ਪ੍ਰੋਡਕਟ ਅਵੇਲੇਬਲ ਹੈਗਾ ਆ। ਤੁਸੀਂ ਇਹ ਚੈਨਲ ਦੀ ਵੀਡੀਓ ਸ਼ੇਅਰ ਕਰਕੇ ਆਣੀ, ਤੁਹਾਨੂੰ ਗਿਫਟ ਵੀ ਮਿਲੂਗਾ। ਜੇ ਨਹੀਂ ਗਿਫਟ, ਸਰ, ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਨਵੇਂ ਮਾਡਲ ਲਾਂਚ ਹੋ ਗਏ, ਸੌ ਪਰਸੈਂਟ ਡਰਾਇਰ ਵਾਲੇ।
ਵਾਸ਼ਿੰਗ ਮਸ਼ੀਨਾਂ ਵੀ ਆ ਬਹੁਤ ਟੌਪ ਟੌਪ ਦੀਆਂ ਪਈਆਂ।
ਜਿੱਦਾਂ ਕੱਪੜਾ ਤੁਸੀਂ ਸੁੱਕਾ ਪਾਇਆ, ਉੱਦਾਂ ਹੀ ਕੱਪੜਾ ਧੁਲ ਕੇ ਬਾਹਰ ਸੁੱਕਾ ਹੀ ਨਿਕਲਣਾ ਆ। ਇਹ ਵੀ ਤੁਹਾਨੂੰ ਨਕੋਦਰ ਦੇ ਵਿੱਚ ਕਿਤੇ ਨਹੀਂ ਮਿਲਣੀ, ਸੌ ਪਰਸੈਂਟ ਵਾਸ਼ਰ ਡਰਾਇਰ ਔਰ ਇਹਦੇ ਉੱਤੇ ਵੀ ਚੌਂਹਠ ਰੁਪਏ ਡੇਲੀ ਦੀ ਕਿਸ਼ਤ। ਉਸ ਤੋਂ ਬਾਅਦ ਜਿਹੜੀ ਇਹਦੀ ਗਰੰਟੀ ਹੈ, ਲਾਈਫ ਟਾਈਮ ਵਾਰੰਟੀ ਮਿਲਣੀ ਹੈ ਤੁਹਾਨੂੰ। ਲਾਈਫ ਟਾਈਮ ਵਾਰੰਟੀ ਵਾਲੀ ਮਸ਼ੀਨ ਕਿਤੇ ਨਹੀਂ ਮਿਲਦੀ, ਕਿਸੇ ਬ੍ਰਾਂਡ 'ਚ ਨਹੀਂ ਮਿਲਣੀ ਔਰ ਪੰਜ ਸਾਲ ਦੀ ਕੰਪਲੀਟ ਵਾਰੰਟੀ।
ਪੰਜ ਸਾਲ ਦੀ ਵਾਰੰਟੀ ਤੇ ਕਿਸ਼ਤ ਸਿਰਫ
ਚੌਂਹਠ ਰੁਪਏ ਡੇਲੀ ਦੀ, ਮੋਟਰ ਦੀ ਲਾਈਫ ਟਾਈਮ ਦੀ, ਸਾਰੀ ਉਮਰ ਦੀ, ਤੇ ਜਿਹੜੀ ਕੰਪਲੀਟ ਵਾਰੰਟੀ ਹੈ ਪੰਜ ਸਾਲ ਦੀ ਕੰਪਲੀਟ ਵਾਰੰਟੀ ਜੀ।
ਵਾਹ ਜੀ ਵਾਹ, ਆਉਣਾ ਕਿੱਥੇ ਪੈਣਾ ਜੀ ਇੱਥੇ?
ਇਹ ਫਿਰ ਦੱਸ ਰਹੇ ਹਾਂ, ਸਿਰਫ ਤੇ ਸਿਰਫ ਦਸ ਦਿਨ ਦੀ ਜਿਹੜੀ ਆਫਰ ਹੈ ਮਾਈ ਇਲੈਕਟ੍ਰੋਨਿਕਸ ਨਕੋਦਰ ਦੇ ਸ਼ੋਰੂਮ ਦੇ ਉੱਤੇ ਹੈ। ਜੇ ਤੁਹਾਡੇ ਕੋਲ ਕਿਸੇ ਬੈਂਕ ਦਾ ਕ੍ਰੈਡਿਟ ਕਾਰਡ ਹੈਗਾ ਆ, ਕ੍ਰੈਡਿਟ ਕਾਰਡ ਦੇ ਉੱਤੇ ਤੁਹਾਨੂੰ ਵੀਹ ਹਜ਼ਾਰ ਰੁਪਏ ਹੋਰ ਡਿਸਕਾਊਂਟ ਮਿਲ ਜੂਗਾ ਮਸ਼ੀਨ ਤੇ।
ਵਾਹ ਜੀ ਵਾਹ, ਵੀਹ ਹਜ਼ਾਰ ਹੋਰ ਮਿਲ ਜੂ। ਇੱਕ ਅ, ਆਪਾਂ ਏਸੀਆਂ ਦੀ ਗੱਲ ਕਰ ਲਈ ਠੰਡੀ ਠੰਡੀ ਆਪਦੀ, ਹੁਣ ਫਰਿੱਜਾਂ ਦੀ ਵੀ ਲੋੜ ਆ ਲੋਕਾਂ ਨੂੰ।
ਫਰਿੱਜ ਵੀ ਤੁਹਾਨੂੰ ਦਿਖਾ ਦਿੰਦਾ, ਕੂਲਰ ਦੇ ਵੀ ਨਵੇਂ ਮਾਡਲ ਆ ਗਏ। ਕੂਲਰ ਤੇ ਵੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਮਿਲ ਜੂਗੀ, ਫਰਿੱਜ ਦੇ ਉੱਤੇ ਵੀ ਬੱਤੀ ਰੁਪਏ ਡੇਲੀ ਦੀ ਕਿਸ਼ਤ।
ਲਓ ਜੀ, ਫਰਿੱਜ ਵੀ ਬੱਤੀ ਰੁਪਏ, ਕੂਲਰ ਵੀ ਬੱਤੀ ਰੁਪਏ, ਏਸੀ ਲੈਣਾ ਚੌਂਹਠ ਰੁਪਏ। ਕੰਮ ਹੀ ਆਪਾਂ ਸੌਖਾ ਕਰ ਦਿੱਤਾ। ਏਸੀ ਵੀ ਆਪਣਾ ਦਿਖਾਤੇ ਆਪਾਂ, ਹੁਣ ਫਰਿੱਜ ਦਿਖਾ ਦਿਓ।
ਫਰਿੱਜ ਮੈਂ ਤੁਹਾਨੂੰ ਉੱਪਰ ਆਪਣੀ ਕੰਪਲੀਟ ਰੇਂਜ ਦਿਖਾ ਦੇਣਾ, ਸਾਡਾ ਫਰਸਟ ਫਲੋਰ ਤੇ ਬਾਕੀ ਰੇਂਜ ਵੀ ਡਿਸਪਲੇ ਲੱਗੀ ਹੋਈ ਹੈ। ਇੱਥੇ ਸਾਈਡ ਬਾय ਸਾਈਡ ਦੀ ਰੇਂਜ ਲੱਗੀ, ਸਾਈਡ ਬਾय ਸਾਈਡ ਮਾਡਲ ਵੀ ਮਿਲ ਜੂਗੇ। ਬਾਕੀ ਜਿਹੜੀ ਕੰਪਲੀਟ ਰੇਂਜ ਹੈ ਉਹ ਤੁਹਾਨੂੰ ਮੈਂ ਉੱਪਰ ਦਿਖਾ ਦਿੰਦਾ।
ਫਰਿੱਜ।
ਸਰ, ਫਰਿੱਜਾਂ ਦੀ ਗੱਲ ਕਰੀਏ, ਸਾਡੇ ਕੋਲ ਪੂਰੀ ਰੇਂਜ ਅਵੇਲੇਬਲ ਹੈਗੀ ਹੈ। ਫਰਿੱਜਾਂ ਦੀ ਸਾਡੀ ਰੇਂਜ ਜਿਹੜੀ ਹੈ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ, ਗਿਆਰਾਂ ਹਜ਼ਾਰ ਨੌ ਸੌ ਨੱਬੇ ਤੋਂ ਸਾਡੇ ਕੋਲ ਵੱਡਾ ਫਰਿੱਜ ਸ਼ੁਰੂ ਹੋ ਜਾਂਦਾ ਆ। ਇਹਦੀ ਵੀ ਬੱਤੀ ਰੁਪਏ ਡੇਲੀ ਦੀ ਤੁਹਾਨੂੰ ਕਿਸ਼ਤ ਮਿਲ ਜਾਣੀ ਹੈ। ਔਰ ਸਭ ਤੋਂ ਲੇਟੈਸਟ ਮਾਡਲ ਜਿਹੜੇ ਨਕੋਦਰ ਦੇ ਵਿੱਚ ਦਿਸਣੇ ਨਹੀਂ, ਜਿੱਦਾਂ ਤੁਹਾਨੂੰ ਇਹ ਵੋਗ ਸੀਰੀਜ਼ ਦਾ ਫਰਿੱਜ ਸਾਡੇ ਕੋਲ ਸਾਹਮਣੇ ਪਿਆ ਆ ਵੱਡੀ ਕਪੈਸਿਟੀ ਦੇ ਵਿੱਚ, ਇਹ ਵਾਲੇ ਮਾਡਲ ਤੁਹਾਨੂੰ ਡਬਲ ਕਲਰ ਦੇ ਜਿਹੜੇ ਕਿਸੇ ਵੀ ਕੰਪਨੀ ਦੇ ਵਿੱਚ ਤੇ ਪੂਰੇ ਨਕੋਦਰ ਦੇ ਵਿੱਚ ਕੀ ਜਲੰਧਰ ਦੇ ਨਹੀਂ ਮਿਲਦੇ, ਚੰਡੀਗੜ੍ਹ ਜਾਣਾ ਪੈਂਦਾ ਦੇਖਣ ਇੱਦਾਂ ਦੀ ਚੀਜ਼ਾਂ।
ਜੀ ਵਾਹ ਜੀ ਵਾਹ, ਚੰਡੀਗੜ੍ਹ ਜਾਣਾ ਪੈਂਦਾ। ਖੋਲ ਕੇ ਦਿਖਾ ਦਿਓ ਜਰਾ। ਹਾਂ ਵਾਹ ਜੀ।
ਇਹ ਵਾਲੇ ਮੈਜਿਕ ਕਨਵਰਟੇਬਲ ਰੈਫਰੀਜਰੇਟਰ ਜਿਹੜੇ ਆ ਤੁਹਾਨੂੰ ਨਕੋਦਰ ਸਿਰਫ ਮਿਲ ਰਹੇ ਆ ਮਾਈ ਇਲੈਕਟ੍ਰੋਨਿਕਸ ਤੇ। ਜੇ ਨਹੀਂ ਵੀ ਪ੍ਰੋਡਕਟ ਪਰਚੇਸ ਕਰਨਾ, ਵੀਡੀਓ ਸ਼ੇਅਰ ਕਰ ਦਿਓ, ਕਿਸੇ ਦੀ ਹੈਲਪ ਹੋ ਜਾਊਗੀ, ਜਾਂ ਤੁਸੀਂ ਇੱਕ ਵਾਰੀ ਆ ਕੇ ਐਕਸਪੀਰੀਅੰਸ ਕਰੋ ਸਾਡੇ ਸ਼ੋਰੂਮ 'ਚ, ਇੱਕ ਵਾਰੀ ਚਾਨਣਾ ਪਾਓ, ਆ ਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੋਨ ਮੇਲਾ ਲੱਗਿਆ ਹੋਇਆ ਆ, ਹਰ ਇੱਕ ਚੀਜ਼ ਇੱਕੋ ਛੱਤ ਥੱਲੇ ਮਿਲ ਜਾਣੀ ਸਰ।
ਜੀ ਮਾਈ ਇਲੈਕਟ੍ਰੋਨਿਕ ਤੇ ਲੈ ਕੇ ਆਏ ਸੀ ਤੁਹਾਨੂੰ, ਜਿੱਥੇ ਕਿ ਲੱਗਾ ਲੋਨ ਮੇਲਾ ਸਿਰਫ ਤੇ ਸਿਰਫ ਦਸ ਦਿਨ ਦੇ ਲਈ। ਵੀਡੀਓ ਤੁਹਾਨੂੰ ਦਿਖਾਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਪਹੁੰਚੋ, ਇਹ ਦੱਸਣਗੇ।
ਮਾਈ ਇਲੈਕਟ੍ਰੋਨਿਕਸ ਸਾਡੇ ਚਾਰ ਸ਼ੋਰੂਮ ਹੈਗੇ ਜੀ। ਨਕੋਦਰ ਦੇ ਵਿੱਚ ਅੰਬੇਦਕਰ ਚੌਂਕ ਦੇ ਵਿੱਚ ਹੈਗਾ ਨਰੰਗ ਢਾਬੇ ਦੇ ਨਾਲ, ਕਪੂਰਥਲੇ ਵੀ ਸਾਡਾ ਸ਼ੋਰੂਮ ਹੈ, ਨਵਾਂ ਸ਼ਹਿਰ ਵੀ ਸਾਡਾ ਸ਼ੋਰੂਮ ਹੈ, ਫਗਵਾੜੇ ਵੀ ਸ਼ੋਰੂਮ ਹੈ। ਜੇ ਤੁਸੀਂ ਵੀਡੀਓ ਕਿਸੇ ਹੋਰ ਸ਼ਹਿਰ ਤੋਂ ਦੇਖ ਰਹੇ ਹੋ, ਤੁਸੀਂ ਉੱਥੇ ਵੀ ਪਹੁੰਚ ਸਕਦੇ ਹੋ। ਸਾਡੇ ਨੰਬਰ ਤੇ ਕਾਲ ਕਰਕੇ ਐਡਰੈਸ ਦੀ ਇਨਫੋਰਮੇਸ਼ਨ ਲੈ ਲਓ। ਦਸ ਦਿਨ ਲਈ ਆਫਰ ਹੈ, ਇਹਦਾ ਲਾਭ ਚੱਕੋ ਤੇ ਫਟਾਫਟ ਤੁਸੀਂ ਸਾਡੇ ਸ਼ੋਰੂਮ ਤੇ ਪਹੁੰਚੋ, ਉਸ ਤੋਂ ਪਹਿਲਾਂ ਸਟਾਕ ਨਾ ਮੁੱਕ ਜਾਵੇ।
ਵਧੀਆ ਆਫਰ ਹੈ, ਕਸਟਮਰ ਨੂੰ ਗ੍ਰੈਬ ਕਰਨੀ ਚਾਹੀਦੀ ਹੈ। ਇੱਕ ਰੁਪਿਆ ਐਡਵਾਂਸ ਦੇ ਕੇ ਬਾਕੀ ਆਸਾਨ ਕਿਸ਼ਤਾਂ ਵਿੱਚ ਸਮਾਨ ਲੈ ਕੇ ਜਾ ਸਕਦੇ ਹੋ।
ਬੱਤੀ ਚੋਣ ਗਿਆ ਕੁਛ, ਉਹ ਹੀ ਦੱਸ ਦਿਓ।
ਇੱਕ ਰੁਪਿਆ ਡਾਊਨ ਪੇਮੈਂਟ, ਇੱਕ ਦਿਨ ਦੀ ਬੱਤੀ ਰੁਪਏ ਕਿਸ਼ਤ।
ਹਾਂ,
ਏਸੀ ਲਓਗੇ ਤੇ ਚੌਂਹਠ ਰੁਪਏ ਕਿਸ਼ਤ।
ਬਿਲਕੁਲ।
ਅਗਰ ਵੱਡਾ ਸਮਾਨ ਲਓਗੇ, ਉਸ ਹਿਸਾਬ ਨਾਲ, ਅਮਾਉਂਟ ਦੇ ਹਿਸਾਬ ਨਾਲ ਕਿਸ਼ਤ ਬਣਾ ਕੇ ਦਾਂਗੇ।
ਆਉਣਾ ਕਿੱਥੇ ਪਊਗਾ?
ਆਣਾ ਆਪਾਂ ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਾਰੰਗ ਢਾਬੇ ਦੇ ਬਿਲਕੁਲ ਨਾਲ।
ਸ਼ਕਲ ਦੇਖ ਲਓ ਜੀ ਇਹਨਾਂ ਦੀ, ਇਹਨਾਂ ਨੇ ਹੀ ਮਿਲਣਾ ਇੱਥੇ ਤੁਹਾਨੂੰ। ਇਹਨਾਂ ਦੇ ਚਾਰ ਸ਼ੋਰੂਮ ਜੀ, ਚਾਰਾਂ ਸ਼ੋਰੂਮਾਂ ਦੇ ਵਿੱਚ ਜਿੱਥੇ ਜਿੱਥੇ ਵੀ ਵੀਡੀਓ ਦੇਖ ਰਹੇ ਹੋ ਉੱਥੇ ਉੱਥੇ ਪਹੁੰਚੋ, ਲੋਨ ਮੇਲੇ ਦੇ ਵਿੱਚ ਹਿੱਸਾ ਲਓ, ਮੁਫਤ ਦੇ ਗਿਫਟ ਲਓ ਔਰ ਨਾਲ ਨਾਲ ਇਦਾਂ ਦੀਆਂ ਦੋ ਸਕੂਟਰੀਆਂ ਵੀ ਜਿੱਤੋ। ਤਾਂ ਜਲਦੀ ਤੋਂ ਜਲਦੀ ਪਹੁੰਚੋ ਜੀ ਅੰਬੇਡਕਰ ਚੌਂਕ, ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਂਕ, ਨਕੋਦਰ।